ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਇੰਟਰਨੈਸ਼ਨਲ ਰੌਲੇ ਪਏ ਹੋਏ ਨੇ, ਜਿਵੇਂ ਇੰਡਸ ਟ੍ਰੀਟੀ ਦਾ, ਫਿਰ ਅਮਰੀਕਾ ਦੇ ਜੱਜ ਨੇ ਇੱਥੇ ਦੇ ਆਫੀਸ਼ੀਅਲਸ ਨੂੰ ਨੋਟਿਸ ਕੱਢ ਕੇ ਉਹਨਾਂ ਨੂੰ ਬੁਲਾਇਆ। ਇਹ ਸਾਰੇ ਮੁੱਦੇ ਨੇ ਜਿਹੜੇ, ਜਿਵੇਂ ਇਹਨਾਂ ਨੇ ਅੱਗੇ ਹਿਊਮਨ ਰਾਈਟਸ ਤੇ ਇਨਵਾਇਰਨਮੈਂਟ ਤੇ ਹੋਰ ਚੀਜ਼ਾਂ ਤੇ ਇਹ ਦੂਜੇ ਦੇਸ਼ਾਂ ਨੂੰ ਕੰਟਰੋਲ ਕਰਦੇ ਨੇ। ਇਹ ਉਹੀ ਗੱਲ ਹੈ ਵੀ ਤਕੜੇ ਦਾ ਸੱਤਾ ਬੀਹਾ ਸੌ। ਇਹ ਜਿਹੜੇ ਤਕੜੇ ਨੇ ਉਹ ਹੁਣ ਵਰਲਡ 'ਚ ਅਮਰੀਕਾ, ਇੰਡੀਆ 'ਚ ਸੈਂਟਰ, ਤੇ ਉਵੇਂ ਜਿਵੇਂ ਸਾਰੀਆਂ ਸਟੇਟਸ ਨੂੰ ਸੈਂਟਰ ਐਕਸਪਲੋਇਟ ਕਰਦੀ ਹੈ ਕਰਕੇ ਸਾਰੇ ਰਿਸੋਰਸਸ, GST ਲਾਤੀ, ਜਿਵੇਂ ਆਪਾਂ ਗੱਲ ਕਰੀ ਸੀ ਪਾਣੀਆਂ ਦੇ ਮੁੱਦਿਆਂ ਤੇ, ਹਰੇਕ ਚੀਜ਼ ਨੈਚੁਰਲ ਰਿਸੋਰਸਸ ਤੇ, ਜਿੱਥੇ ਅੰਬਾਨੀ ਅਡਾਨੀ ਨੂੰ ਲੋੜ ਹੈ, ਪੂਰੇ ਜੰਗਲ ਵੱਢ ਤੇ ਜਾਂਦੇ ਨੇ, ਪਰ ਆਮ ਬੰਦੇ ਨੂੰ ਲੋੜ ਪੈ ਜੇ ਤਾਂ ਉਹਨੂੰ NOC ਇੱਕ ਆਪਦੇ ਮਕਾਨ ਦੀ ਨਹੀਂ ਮਿਲਦੀ। ਇੰਨੀ ਜ਼ਿਆਦਾ ਕੜਾਈ ਕਰੀ ਪਈ ਹੈ, ਐਂ ਲੱਗਦਾ ਵੀ ਕਾਨੂੰਨ ਬਹੁਤ ਸਖਤ ਹੈ, ਪਰ ਕਾਨੂੰਨ ਉਹਨਾਂ ਲਈ ਹੈ ਜਿਹੜੇ ਕਾਨੂੰਨ ਦੀ ਰਿਸਪੈਕਟ ਕਰਦੇ ਨੇ ਤੇ ਆਮ ਕਾਮਨ ਬੰਦੇ ਨੇ। ਜਿਹੜੇ ਹਾਇਰ ਲੈਵਲ ਤੇ ਅਥਾਰਟੀਜ਼ ਨੇ, ਉਹ ਉਹਨਾਂ ਨੂੰ ਇੰਡੀਅਨ ਕਾਨੂੰਨ ਨਹੀਂ ਕੁਛ ਕਹਿੰਦਾ, ਤੇ ਜਿਹੜਾ ਅਮਰੀਕਨ CIA ਵਰਗੀਆਂ ਏਜੰਸੀਆਂ ਨੇ, ਹੋਰ ਨੇ, ਉਹਨਾਂ ਨੂੰ ਇੰਟਰਨੈਸ਼ਨਲ ਕਾਨੂੰਨ ਕੁਛ ਨਹੀਂ ਕਹਿੰਦੇ। ਕਿਉਂਕਿ ਅਮਰੀਕਾ ਨੇ ਆਪਾਂ ਦੇਖਿਆ ਪਿੱਛੇ ਕਿਵੇਂ ਇਹਨਾਂ ਨੇ ਤੇਲ ਲਈ ਤੇ ਮੋਰਫਿਨ ਲਈ ਪੂਰੀ ਵਰਲਡ 'ਚ ਕਿੰਨੇ ਬੰਦੇ ਮਰਾਤੇ ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੈ। ਤੇ ਇੱਕ ਪਲੈਨਿੰਗ ਪਿੱਛੇ ਇਹਨਾਂ ਨੇ ਇੰਡੀਆ ਤੇ, ਹੁਣ ਇੰਡੀਆ ਤੋਂ ਕੋਈ ਇਹਨਾਂ ਨੂੰ ਕੰਮ ਹੋਣਾ, ਕੋਈ ਆਪਣੀਆਂ ਰਿਸੋਰਸਸ ਇਹਨਾਂ ਨੇ ਵਰਤਣੀਆਂ ਹੋਣੀਆਂ ਨੇ, ਜਿਹਦੇ ਕਰਕੇ ਇਹ ਇੰਡੀਅਨ ਐਡਮਿਨਿਸਟ੍ਰੇਸ਼ਨ ਤੇ ਪ੍ਰੈਸ਼ਰ ਬਣਾ ਰਹੇ ਨੇ। ਚਾਈਨਾ ਤੇ ਰਸ਼ੀਆ ਦੇ ਅਗੇਂਸਟ ਆਪਣੀਆਂ ਟੈਕਟਿਕਸ ਹੋਣੀਆਂ ਨੇ ਇਹਨਾਂ ਦੀਆਂ। ਇਹਨਾਂ ਨੂੰ ਕੋਈ ਸਿੱਖਾਂ ਨਾਲ ਕੋਈ ਮੋਹ ਨਹੀਂ ਜਾਗਿਆ, ਕਿਉਂਕਿ 84 ਤੋਂ ਲੈ ਕੇ ਹੁਣ ਤੱਕ ਸਿੱਖਾਂ ਦੀ ਕਿੰਨੀ ਨਸਲਕੁਸ਼ੀ ਹੋਈ ਹੈ। ਇਹਨਾਂ ਨੇ ਜੇ ਚਾਹੁੰਦੇ ਤਾਂ ਬਹੁਤ ਕੁਝ ਕਰ ਸਕਦੇ ਸੀ ਅਮਰੀਕਨਸ, ਪਰ ਇਹ ਓਨੇ ਚਿਰ ਹੀ ਕਰਦੇ ਨੇ ਜਦ ਇਹਨਾਂ ਨੂੰ ਕੋਈ ਲੋੜ ਹੁੰਦੀ ਹੈ। ਇਹ ਇੱਕ ਤਰੀਕੇ ਨਾਲ ਬਲੈਕਮੇਲ ਕਰਕੇ, ਐਕਸਪਲੋਇਟ ਕਰਕੇ ਤੁਹਾਡੀਆਂ ਰਿਸੋਰਸਸ ਤੇ ਉੱਪਰ ਹੱਕ ਜਤਾਉਂਦੇ ਨੇ। ਇਹੀ ਕੰਮ ਸਟੇਟਾਂ ਤੋਂ ਸੈਂਟਰ ਲੈ ਜਾਂਦੀ ਹੈ, ਸੈਂਟਰ ਤੋਂ ਅੱਗੇ ਵਰਲਡ 'ਚ ਐਈਂ ਪ੍ਰੈਸ਼ਰ ਬਣ ਜਾਂਦਾ। ਜਿਵੇਂ ਅੰਬਾਨੀ ਅਡਾਨੀ ਲਈ ਮੋਦੀ ਜੀ ਕਰਦੇ ਨੇ, ਉਵੇਂ ਇਹਨਾਂ ਦੇ ਦੇਸ਼ ਦੇ ਕਾਰਪੋਰੇਟ ਨੇ ਉਹਨਾਂ ਲਈ, ਜਿਹੜੇ ਅਮਰੀਕਨ ਪ੍ਰੈਜ਼ੀਡੈਂਟ ਉਹਨਾਂ ਲਈ ਕਰਦੇ ਨੇ। ਤੇ ਸਾਰਾ ਇੱਕ ਜਿਹੜਾ ਗੇਮ ਖੇਡੀ ਜਾ ਰਹੀ ਹੈ, ਇਹ ਤੁਹਾਡਾ ਲਹੂ ਚੂਸਣ ਦੀ ਗੇਮ ਹੈ। ਇਹਦੇ ਤੋਂ ਆਪਾਂ ਤਾਂ ਹੀ ਬਚ ਸਕਦੇ ਹਾਂ ਜੇ ਆਪਾਂ ਨਿਚਲੇ ਲੈਵਲ ਤੇ ਇਕੱਠੇ ਰਹੀਏ। ਹਿੰਦੂ, ਮੁਸਲਮਾਨ, ਸਿੱਖ, ਈਸਾਈ 'ਚ ਜਿਹੜਾ ਇਹ ਫਰਕ ਪਵਾਉਂਦੇ ਨੇ, ਇਹ ਵੀ ਤੁਹਾਨੂੰ ਐਕਸਪਲੋਇਟ ਕਰਨ ਲਈ ਪਾਉਂਦੇ ਨੇ। ਜੇ ਆਪਾਂ ਏਕਾ ਐਜ਼ ਅ ਪੰਜਾਬੀ ਇੱਕ ਰਹਾਂਗੇ ਤਾਂ ਆਪਣਾ ਇਸ ਗੱਲ 'ਚ ਫਾਇਦਾ ਹੈ। ਇਸ ਗੱਲ ਲਈ ਆਪਾਂ ਕੋਈ ਵੀ ਪਾਣੀਆਂ ਦਾ ਮੁੱਦਾ, ਕੋਈ ਵੀ ਹੋਰ ਮੁੱਦੇ ਨੇ, ਉਹਨਾਂ ਨੂੰ ਸਿੱਖਾਂ ਦਾ ਮੁੱਦਾ ਬਣਾਤਾ ਜਾਂਦਾ, ਪਰ ਉਹ ਹੁੰਦਾ ਅਸਲ 'ਚ ਪੰਜਾਬੀਆਂ ਦਾ ਮੁੱਦਾ।
ਪੰਜਾਬੀਆਂ ਨੇ ਜਿਵੇਂ ਕਿਸਾਨ ਯੂਨੀਅਨਸ ਨੂੰ ਦਿੱਲੀ 'ਚ ਸਪੋਰਟ ਕਰਿਆ ਸੀ, ਉਵੇਂ ਹਰੇਕ ਮੁੱਦੇ ਤੇ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ। ਨਹੀਂ ਜਿਵੇਂ ਮਾਲੀ ਨੂੰ ਅੰਦਰ ਕਰਿਆ, ਐਂ ਇੱਕ ਇੱਕ ਬੰਦਾ ਜਿਹੜਾ ਕੋਈ ਬੋਲੂਗਾ ਉਹਨੂੰ ਅੰਦਰ ਕਰ ਦੇਣਗੇ, ਬਾਕੀ ਫੇਰ ਉਵੇਂ ਪ੍ਰੈਸ਼ਰ ਬਿਲਡ ਅਪ ਕਰਕੇ ਤੁਹਾਨੂੰ ਲੁੱਟਿਆ ਜਾਊਗਾ। ਇਸ ਕਰਕੇ ਜਾਗੋ ਤੇ ਇਕੱਠੇ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।